ਥੋੜ੍ਹੇ ਜਿਹੇ ਦਿਨ ਦੋਸਤੋ ਰਹਿ ਗਏ ਆ, ਇਹ ਤੋਂ ਅਗਲੇ ਹਫਤੇ ਨੂੰ ਸਕੂਲ B C ਦੇ ਵਿੱਚ ਖੁੱਲ੍ਹ ਜਾਣੇ ਆ ਲੌਂਗ ਵੀਕਐਂਡ ਤੋਂ ਬਾਅਦ, ਜਿਹੜਾ ਚਾਰ ਨਵੰਬਰ ਤਿੰਨ ਤੇ ਸਤੰਬਰ ਨੂੰ, ਸਤੰਬਰ ਦੇ ਪਹਿਲੇ ਹਫਤੇ ਦੇ ਵਿੱਚ। ਤੇ ਸਕੂਲ ਈਅਰ ਆ ਜਿਹੜਾ ਇਸ ਵੇਲੇ ਮਤਲਬ ਦੋ ਹਫ਼ਤੇ ਤੋਂ ਵੀ ਘੱਟ ਸਮਾਂ ਇਹਦੇ ਵਿੱਚ ਰਹਿ ਗਿਆ ਆ। ਤਾਂ ਜਿਹੜੇ ਟੀਚਰਸ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਹ ਗਾਈਡਲਾਈਨਸ ਬਣਾ ਰਹੇ ਆ ਕਿ ਜਿਹੜਾ ਸੈੱਲ ਫੋਨ ਕਲਾਸਰੂਮ ਦੇ ਵਿੱਚ ਕਿੱਦਾਂ ਬੰਦ ਕਰਨਾ। ਇਹ ਪ੍ਰੋਵਿੰਸ਼ੀਅਲ ਸਰਕਾਰ ਨੇ ਅਨਾਉਂਸ ਕੀਤਾ ਸੀ ਜਨਵਰੀ ਦੇ ਵਿੱਚ ਕਿ ਇਹ ਕੁਛ ਇੱਦਾਂ ਦਾ ਕਰ ਰਹੇ ਆ ਜਿਹਦੇ ਨਾਲ ਬੱਚਿਆਂ ਨੂੰ ਆਨਲਾਈਨ ਥ੍ਰੈਟਸ ਤੋਂ ਬਚਾਇਆ ਜਾ ਸਕੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਰਕਾਰ ਨੇ ਇਹ ਕਿਹਾ ਸੀ ਕਿ ਜਿਹੜੀਆਂ ਕੁਛ ਖੋਜਾਂ ਹੋਈਆਂ ਆ, ਉਹ ਇਹ ਦੱਸ ਰਹੀਆਂ ਆ ਕਿ ਜਿੰਨੀ ਜ਼ਿਆਦਾ ਸੈੱਲ ਫੋਨ ਦੇ ਨਾਲ ਡਿਸਟਰਬੈਂਸ ਕਲਾਸ ਦੇ ਵਿੱਚ ਹੁੰਦੀ ਆ, ਸੋਸ਼ਲ ਮੀਡੀਆ ਪਲੇਟਫਾਰਮ ਐਡਿਕਟਿਵ ਬਣਦਾ ਜਾ ਰਿਹਾ ਆ, ਮਤਲਬ ਉਹਦਾ ਜਿਹੜਾ ਐਲਗੋਰਿਜ਼ਮਸ ਆ ਜਿਹੜਾ ਐਡਿਕਟਿਵ ਆ ਕਿ ਉਹ ਬੰਦਾ ਲੱਗ ਜਾਂਦਾ ਉਹਦੇ ਉੱਤੇ, ਤੇ ਜਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਆ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਐਕਸਪਲੋਇਟ ਕੀਤਾ ਜਾ ਰਿਹਾ, ਇਹ ਇਹਨਾਂ ਨੂੰ ਬਚਾਉਣਾ ਚਾਹੁੰਦੇ ਆ ਇਹਦੇ ਉੱਤੋਂ। ਜਿਹੜੇ ਮਾਪੇ ਨੇ ਉਹ ਇਸ ਮਾਮਲੇ ਦੇ ਵਿੱਚ ਸੋਚ ਰਹੇ ਆ ਵੀ ਕਿੱਦਾਂ ਇਹਨਾਂ ਨੂੰ ਬਚਾਇਆ ਜਾ ਸਕੇ। ਪੇਰੈਂਟਸ ਜਿਹੜੇ ਆ ਵੀ ਇਹਨਾਂ ਨੂੰ ਰਿਸਟ੍ਰਿਕਟ ਕਿੱਦਾਂ ਕੀਤਾ ਜਾਵੇ ਸਾਰੇ ਕੁਛ ਨੂੰ। ਹੁਣ ਸਕੂਲ ਕਿਉਂਕਿ ਖੁੱਲ੍ਹ ਜਾਣੇ ਆ, ਸੈੱਲ ਫੋਨ ਅਲਾਊਡ ਨਹੀਂ ਆ, ਇਹ ਇੱਕ ਨਵਾਂ ਕੰਮ ਆ, ਇਹਨੂੰ ਕਿੱਦਾਂ ਲਾਗੂ ਕਿੱਦਾਂ ਕੀਤਾ ਜਾਊਗਾ, ਇਹ ਅਧਿਆਪਕ ਦੇ ਲਈ ਬਹੁਤ ਵੱਡਾ ਚੈਲੰਜ ਆ। ਲੱਗਦਾ ਕਿ B C ਦੇ ਵਿੱਚ ਜਿਹੜੀਆਂ ਪਾਲਿਸੀਜ਼ ਨੇ, ਜਿਹੜੀਆਂ ਸੈੱਲ ਫੋਨ ਸੰਬੰਧੀ, ਸੈੱਲ ਫੋਨ ਯੂਜ਼ ਸੰਬੰਧੀ, ਬਹੁਤ ਸਾਰੇ ਸਕੂਲਾਂ ਦੇ ਵਿੱਚ ਇਹ ਇੱਕ ਇਸ਼ੂ ਹੈਗਾ ਆ, ਤੇ ਡਿਸਟ੍ਰਿਕਟ ਲੈਵਲ ਦੇ ਉੱਤੇ ਜਾਂ ਈਵਨ ਸਕੂਲ ਰੂਮ ਲੈਵਲ ਦੇ ਉੱਤੇ ਕਲਾਸ ਬਾਈ ਕਲਾਸ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੈਂਡਲ ਕੀਤਾ ਜਾਣਾ ਚਾਹੀਦਾ। B C teachers federation ਦੇ ਪ੍ਰੈਜ਼ੀਡੈਂਟ ਨੇ ਜਿਹੜੇ ਕਲਿੰਟ ਜੌਨਸਟਨ, ਉਹਨਾਂ ਨੇ ਇਹ ਗੱਲਬਾਤ ਦੱਸੀ ਹੈ। ਜਿਹੜੇ ਟੀਚਰਸ ਨੇ ਉਹਦੇ ਕੋਲ ਇਹ ਮਤਲਬ ਕਹਿ ਲਓ ਕਿ ਆਟੋਨੋਮੀ ਆ ਕਿ ਉਹ ਜਿਹੜਾ ਆਪਣੇ ਕਲਾਸਰੂਮ ਦੇ ਵਿੱਚ ਕਰ ਸਕਦਾ ਆ, ਤੇ ਜਿਹੜੇ ਸੈੱਲ ਫੋਨਸ ਦੇ ਸੰਬੰਧੀ ਉਹਦੇ ਮਤਲਬ ਉਸ ਅੰਬਰੇਲਾ ਦੇ ਥੱਲੇ ਆਉਂਦੇ ਆ ਜਿਹਨੂੰ ਉਹ ਲਾਗੂ ਕਰ ਸਕਦਾ। ਇਸ਼ੂ ਬਹੁਤ ਕੰਪਲੈਕਸ ਆ, ਇਹਨੂੰ ਲਾਗੂ ਕਿੱਦਾਂ ਕਰਨਾ, ਬੱਚੇ ਨੂੰ ਇਹਨਾਂ ਤੋਂ ਬਚਾਉਣਾ ਕਿੱਦਾਂ ਆ, ਜਿੱਥੇ ਇੱਕ ਵੱਡਾ ਇਸ਼ੂ ਆ। ਸੋ ਸਕੂਲ ਦੇ ਵਿੱਚ ਟੀਚਰਾਂ ਦੇ ਕੋਲ ਜਾਣ ਤੋਂ ਪਹਿਲਾਂ ਇਸ ਵੇਲੇ ਇੱਕ ਸਮੱਸਿਆ ਜ਼ਰੂਰ ਆ ਕਿ ਬੱਚਾ ਜਿਹੜਾ ਉਹਨੂੰ ਮਤਲਬ ਇੱਕ ਕਲਾਸ ਦੇ ਵਿੱਚ ਹੋ ਸਕਦਾ ਵੀ ਉਹਨੂੰ ਟੀਚਰ ਅਲਾਓ ਕਰਦੇ ਵੀ ਤੂੰ ਇੱਦਾਂ ਸੈੱਲ ਫੋਨ ਵਰਤ ਸਕਦਾ, ਹੋ ਸਕਦਾ ਦੂਜੀ ਵਾਲਾ ਨਾ ਵਰਤੇ। ਇਹ ਉਹਨਾਂ 'ਤੇ ਡਿਪੈਂਡ ਕਰਦਾ ਆ ਕਿ ਜਿਹੜੀ ਕੋਈ ਕੰਕਰੀਟ ਰੂਲ ਜਿਹੜਾ ਇਸ ਕਿਸਮ ਦਾ ਨਹੀਂ ਆ, ਪਰ ਇਹ ਹੋਊਗਾ ਜ਼ਰੂਰ ਕਿ ਜੇ ਬੱਚੇ ਜਾਂ ਮਾਪੇ ਨੂੰ ਨਹੀਂ ਪਸੰਦ ਕਰਦੇ, ਉਹ ਆਪਣੀਆਂ ਕੰਪਲੇਂਟਸ ਜਿਹੜੀਆਂ ਪ੍ਰਿੰਸੀਪਲ ਤੱਕ ਲਿਜਾ ਸਕਦੇ ਆ, ਉਹਦਾ ਫਿਰ ਕੋਈ ਨਾ ਕੋਈ ਹੱਲ ਨਿਕਲ ਸਕਦਾ। ਪਰ ਇਸ ਵੇਲੇ ਇੱਕ ਜਿਹੜਾ ਜਿਹੜਾ ਇਸ ਵੇਲੇ ਪ੍ਰਜ਼ੰਪਸ਼ਨ ਇਹ ਆ ਕਿ ਹਰ ਇੱਕ ਬੱਚੇ ਦੇ ਕੋਲ ਜਿਹੜਾ ਵੀ ਪ੍ਰੋਵਿੰਸ ਦੇ ਵਿੱਚ ਹੈਗਾ, ਉਹਦੇ ਕੋਲ ਬਹੁਤ ਈਜ਼ੀ ਐਕਸੈਸੀਬਲ ਟੈਕਨੋਲੋਜੀ ਹੈ ਸੈੱਲ ਫੋਨ, ਤੇ ਜੇ ਉਹਨੂੰ ਉਹ ਕਲਾਸਰੂਮ ਦੇ ਵਿੱਚ ਯੂਜ਼ ਕਰਦਾ ਆ ਤਾਂ ਉਹਦਾ ਕੀ ਅਰਥ ਲਿਆ ਜਾਣਾ ਚਾਹੀਦਾ। ਇਹ ਇਸ ਵੇਲੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਵੱਡਾ ਮੁੱਦਾ ਜਿਹੜਾ ਸਾਹਮਣੇ ਆਊਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।